ਕਿ ਕੁੰਕਾਰ ਸਤਿਗੁਰ ਪ੍ਰਸਾਦ ਬਾਛੈ ਦਸਵੀ ਕੋ ਵੀ ਆਵਾਜ਼ ਬਣਤੀ ਚੋਈ ਅਮਰੀ ਗਰੋਹਾ ਦਿਰ ਚਾ ਪੂਰਣ ਹੋ ਜਿਤ ਕੀ ਚਾ ਤਵ ਜਨਮ ਲੈ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰ ਹੋਰੇ ਜੁ ਸਬਾ ਤੁਮ ਘਰੂ ਆਭਾਰ ਦਮਹੁ ਬਚਾਓ ਸਕੀਵ ਸਹਮੂ ਰੋ ਪਰਵਾਰਾ ਸੇਵਕ ਸਿਖ ਸੁਵਕਰਤਾਰਾ ਪੂਰਣ ਕਰਨਿ ਕਰ ਦਇ ਕਰਿਏ ਸਭ ਬੜ ਕੋੜ ਸੁਕਰਗੇ ਪੂਰਣ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਬਿਆਸਾ ਤਮੈ ਜਾੜ ਕੇ ਵਰਨਾ ਤਉ ਜੋ ਵਰਚਾਂ ਸੁ ਤੁਮ ਤੇ ਪਾਉ सेवक सक हमारे तार गए तुम तुम सत्र हमारे मार गए आप हर दम दे वरिये मन का कातरा सुन वरिये <coughs> पूजो सदा हमारे पचास वेस्तु जो करिये व्रचा राखल हमे राखल हमारे सहु समसा है व्यारे दिन बन में सन के हंता तुम हो परिग तदस तो काल पै ब्रह्म अवतरा काल पै सुख देवतरा काल पै तरब सुन प्रकाशा सकल काल का

ਸੰਤਨ ਨੂੰ ਪਾਈ ਤੇ ਦੁਖੀ ਸੁ ਪਾਈ ਸਾਧ ਨੂੰ ਗੈ ਸੁਖੀ ਇਹ ਕੇ ਕੀ ਪੀਰ ਪਛਾਨੇ ਘਟ ਘਟ ਕੇ ਉਪਰ ਵਟ ਕੀ ਜਾਣ ਜਬ ਦਰਖ ਕਰਾ ਕਰਦਾ ਰਾ ਬਰਦਾ ਤਤ ਸਭ ਦੇ ਹੀ ਉਪਾਰ ਜਮਾ ਕਰਤ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇ ਤਰ ਸਭ ਹੋ ਜੇਤੇ ਬਨ ਸਰ ਸਭ ਤਾਰੇ ਆਪ ਯਾ ਪੁਰੀ ਮੋ ਜੋ ਚਾਰੇ ਤੁਮ ਸਭ ਹੀ ਤੇ ਰਤ ਨਰਾਣ ਜਾਣ ਦੇ ਪੇਦ ਪੇਦੇ ਰਿਆਲ ਨਿਰੰਕਾਰ ਨਿਰਮਕਾਰ ਨਿਰਲੰਬੇ ਆਦਮੀ ਨਾ ਦੇ ਸੰਭ ताका मुनो झारत बेदा जाको प्यो नात बेता ताको कृपा महा मनु का <coughs> तो भिन्न भिन्न तो तेती तबाल खाण जाए पसारा कह सजा प्रथम सुनसारा इकह रूप नोम रंक ज्यो रूपा अंडा जीरो से तिरकी नीच पूरी खान बहुरे दीनी कहूँ बोला जा हर बेटा कौन सी निपुर से भर के था सबरे से दिखा है तुम बाबा जगा दूसरों बाबा बच्चा मेरे तुम करो से के बार से कुछ मेरे दूसरों के बेटे बड़े तो पाता सकल मलेश करो निकाता ये तो सर सर नहीं परे तिल के दूसरे दब को फामरे पुरके � ਰਚਾਉ ਤੇ ਸਬਕਾ ਲਾ ਦੁਸਰੇ ਸਰੇ ਤਕਾਲਾ ਕਿਰਪਾ ਰਿ ਸੋ ਨੈ ਰਹਿ ਤਾਕ ਤਾ ਉਤਰ ਬਮੋ ਹਰ ਹੋ ਰਹਿ ਦਿਸਦ ਕਰਮੋ ਸੁਮ ਹੋਈ ਦਿਸ ਸਾਸਾ ਕੀ ਨਾ ਕੋਈ ਇੱਕ ਬਾਰ ਜਨ ਤੁਮੇ ਸਮਾਰਾ ਕਾਲ ਪਾਸ ਤੇ ਧਾਇ ਬਾਰ ਜਿਨਾਂ ਨਾਮ ਤੇ ਹਾਰੋ ਕਹਾ ਦਾਰੇ ਦਿਸ ਲੋਗ ਤੇ ਰਹਾ ਕੜਗ ਕੀ ਤਮਾ ਸ਼ਰਨ ਤੇ ਹਾਰਿ ਆਪ ਹਰ ਦਲ ਹੂ ਬਾਰੀ ਸਰਬ othoram ਹੋ ਸੁਹ ਹੋਈ ਦਿਸ ਲੋਗ ਤਰਹੋ ਬਚਾਈ ਗੁਰੂ ਦੇ ਕੇ ਤਮਾ ਸ਼ਰਨ ਤੇ ਹਾਰੀ ਆਪਾਰਦਨ ਰਹੀ ਉਬਾਰੀ ਸ਼ਰਮ ਟੋੜ ਬੋਸ ਵਾਏ ਜਿਸ ਤੋਂ ਉਤਲੇ ਹੋ ਮੁਚਾਈ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ